ਹਾਂਜੀ ਸਰ, ਕੀ ਨਾਮ ਤੁਹਾਡਾ?
ਭਾਜੀ, ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ।
ਹਾਂਜੀ।
ਮੈਨੂੰ ਕਹਿੰਦੇ ਆਰਡਰ ਲੇਟ ਹੋ ਗਿਆ।
ਹਾਂਜੀ।
ਮੈਂ ਕਿਹਾ ਭਾਜੀ, ਆਰਡਰ ਲੇਟ ਹੋ ਗਿਆ ਤਾਂ ਤੁਸੀਂ ਨਾਲ ਖਾਓ।
ਹਾਂਜੀ।
ਤੁਹਾਨੂੰ ਗੱਲ ਕਰ ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ। ਮੈਂ ਕਿਹਾ ਭਾਜੀ, ਤੁਹਾਨੂੰ ਮੈਂ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ, ਚਾਰ ਜਗ੍ਹਾ ਦਿੱਤੀ, ਹੋਰ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ, ਮੇਰੇ ਕੋਲ ਜਿੰਨੀ ਕਪੈਸਿਟੀ ਵਾਲੀ ਜਗ੍ਹਾ ਦੇ ਦਿੱਤੀ।
ਹਾਂਜੀ।
ਮੈਂ ਨਾ ਉਹਨਾਂ ਬਦਤਮੀਜ਼ੀ ਰਾਤੀ ਬੋਲਿਆ।
ਹਾਂਜੀ।
ਮੈਂ ਥੋੜਾ ਮੈਂ ਵੀ ਬੋਲਿਆ, ਲੂਟ ਹੋ ਗਈ ਉਹਨਾਂ ਕਿਤੇ, ਮੈਂ ਵੀ ਬੋਲਿਆ।
ਹਾਂਜੀ।
ਚਲੇ ਗਏ। ਹੁਣ ਇਹ ਪੰਦਰਾਂ ਵੀਹ ਮੁੰਡੇ ਆਏ, ਕਿਰਪਾਨਾਂ ਲੈ ਕੇ ਆਏ। ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ, ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ। ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ। ਠੀਕ ਹੈ, ਸੋਨੇ ਚੈਨ ਲਾ ਕੇ ਮੈਂ ਧਮਕੀ ਦੇ ਗਏ ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ। ਠੀਕ ਹੈ, ਉਹ ਹੁਣ ਵਾਲੇ ਜੋ ਉਹਨਾਂ ਨੇ ਕਰ ਲਿਆ ਕਰ ਲਿਆ, ਡੈਥ ਹੋ ਰਾਈਟ। ਹੁਣ ਮੇਰੀ ਵਾਰੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ, ਕਾਨੂੰਨ ਸਭ ਲਈ ਇੱਕ ਵਾ, ਪ੍ਰਧਾਨ ਮੰਤਰੀ ਵੀ ਮਾਮਲਾ ਕੀ ਆ?
ਕੀ ਗੱਲ ਹੋਈ ਕਿ ਸਾਰੀ ਗੱਲ ਕੀ ਸੀ? ਮਾਮਲਾ ਨਹੀਂ, ਆਰਡਰ ਤੁਹਾਡੇ ਵੱਲੋਂ ਲੇਟ ਸੀ ਜਾਂ ਜੋਮੈਟੋ ਵੱਲੋਂ ਡਿਲੀਵਰੀ ਲੇਟ ਹੋਈ?
ਆਰਡਰ ਲੇਟ ਪਿੱਛੇ ਬਾਅਦ ਰਾਤੀ ਲੜਾਈ। ਜੋਮੈਟੋ ਦਾ ਆਰਡਰ ਨਹੀਂ, ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਉਹ।
ਅੱਛਾ, ਮਤਲਬ ਸਿਟਿੰਗ ਸੀਗੀ?
ਹਾਂ, ਸੀਟਿੰਗ ਸੀ ਅੰਦਰ।
ਠੀਕ ਹੈ।
ਠੀਕ ਹੈ, ਹੁਣ ਆਏ ਤਾਂ ਆਂਦੇ ਦਾਤ ਲੈ ਕੇ ਦਾਤ ਮਾਰੇ, ਕਿਰਪਾਨਾਂ ਮਾਰੀਆਂ, ਮੇਰੇ ਛੋਟੇ ਭਾਈ ਸਾਹਿਬ ਦੇ ਬਹੁਤ ਮਾਰੀਆਂ, ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਿਆ।
ਨਹੀਂ, ਉਹ ਤਾਂ ਅਸੀਂ ਜੇ ਮੌਕੇ ਤੇ ਦੇਖਿਆ।
ਗੁੰਡਾਗਰਦੀ ਦੇਖੋ ਕਿੰਨੀ ਹੋ ਗਈ, ਮਤਲਬ ਕਿ ਸਾਢੇ ਅੱਠ ਵਜੇ ਦੁਕਾਨ ਦਾ ਸੇਫ ਨਹੀਂ ਹੈਗਾ, ਕਿ ਇੰਨੀ ਬਦਮਾਸ਼ੀ ਹੋ ਗਈ।
ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰੀ ਆਏ ਆ, ਕੌਣ ਆ?
ਤਿੰਨ ਮੁੰਡੇ ਰੈਗੂਲਰ ਆਉਂਦੇ ਸੀ, ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਰਾਤੀ ਹੋਈ ਕਿਤੂ ਪ੍ਰੀਤੂ, ਉਹ ਪਹਿਲੇ ਦੀ ਆਇਆ ਸੀਗਾ। ਠੀਕ ਹੈ, ਮੈਨੂੰ ਕਿਸ਼ਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਇੱਧਰ ਤੋਂ ਨਹੀਂ ਹੋਣਾ। ਠੀਕ ਹੈ ਨਾ?
ਅੱਛਾ, ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ?
ਹਾਂ, ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਹਾਂ, ਕਿ ਉਹ ਆਉਣ ਲੱਗੇ ਆ।
ਆਉਣ ਤੋਂ ਪਹਿਲਾਂ?
ਨਹੀਂ, ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ ਤੁਹਾਡੇ ਕਿਸੇ
ਕਿੰਨੇ ਵਜੇ ਦੀ ਗੱਲ ਆ ਸਰ, ਤੁਹਾਨੂੰ ਜਿਹੜਾ ਫੋਨ ਆਇਆ?
ਮੈਨੂੰ ਫੋਨ ਆਇਆ, ਮੇਰੇ ਮੋਬਾਈਲ ਦੇ ਵਿੱਚ ਹੈਗਾ, ਮੈਨੂੰ ਅੱਧਾ ਘੰਟਾ ਫੋਨ ਆਇਆ ਬੱਲੇ, ਅੱਧਾ ਘੰਟਾ ਪਹਿਲੇ ਗੋਰੇ ਭਾਈ ਦਾ ਫੋਨ ਆਇਆ, ਅੱਠ ਵਜੇ ਦਾ ਫੋਨ ਆਇਆ ਭਾਜੀ।
ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਤਕਰੀਬਨ ਨੌਂ ਵਜੇ ਦੇ ਕਰੀਬ ਅ, ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਦਸ ਤੋਂ ਬਾਰਾਂ ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋਂ ਭਰਾ ਨੇ ਦੁੱਗਲ ਬ੍ਰਦਰ, ਇਹਨਾਂ ਨਾਲ ਮਾਰਕੁੱਟ ਕੀਤੀ ਹੈ, ਦੁਕਾਨ ਦਾ ਵੀ ਤੋੜ ਭੰਨ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ। ਤੇ ਇਹਦੀ ਵਜ੍ਹਾ ਰੰਜਿਸ਼ ਜੀ ਇਹ ਦੱਸੀ ਜਾ ਰਹੀ ਹੈ ਕਿ ਕੱਲ ਦੋ ਤੋਂ ਤਿੰਨ ਜਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਹਨਾਂ ਨਾਲ ਆਰਡਰ ਪਲੇਸ ਕੀਤਾ ਸੀਗਾ, ਉਹ ਆਰਡਰ ਲੇਟ ਹੋ ਗਿਆ ਸੀਗਾ, ਜਿਹਦੇ ਕਾਰਨ ਇਹਨਾਂ ਦੀ ਅ, ਉਹਨਾਂ ਨਾਲ ਬਹਿਸ ਬਸਈਆ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਵਾ ਬਹਿਸ ਕਰਕੇ ਉਹ
ਇੱਕ ਮਿੰਟ ਜੀ, ਇੱਕ ਮਿੰਟ, ਫੋਨ ਪਿੱਛੇ ਕਰੋ ਆਪਣਾ ਵੱਡੇ ਭਾਈ।
ਉਹਦੇ ਬਦਲਾ ਸਰੂਪ ਜਿਹੜੇ ਆ ਇੱਥੇ ਆ ਕੇ ਉਹਨਾਂ ਨੇ ਆਹ ਘਟਨਾ ਨੂੰ ਵਾਪਰਿਆ। ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ। ਬਿਆਨ ਲਿਖ ਕੇ ਜਿਹੜਾ ਵਾ ਇਹਦੇ ਤੇ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਜਾ ਰਿਹਾ। ਮੌਕੇ ਦੀ ਸਾਰੀ ਵੀਡੀਓ ਜਿਹੜੀ ਫੁਟੇਜ ਹੈ ਉਹ ਅਸੀਂ ਲੈ ਲਈ ਹੈ, ਡੀਵੀਆਰ ਕਬਜ਼ੇ 'ਚ ਲੈ ਲਿਆ ਵਾ ਤੇ ਅ, ਇਹਦੀ ਸਾਰੀ ਸੀਨ ਆਫ ਕ੍ਰਾਈਮ the recording ਕਰਕੇ ਤੇ ਐਫ ਆਈ ਆਰ ਦਰਜ ਕਰਕੇ ਜਿਹੜਾ ਵਾ ਬੰਦਿਆਂ ਤੇ ਰੇਡ ਕੀਤੀ ਜਾਏਗੀ ਤੇ ਉਹਨਾਂ ਨੂੰ
ਸਰ, ਜਿਸ ਤਰ੍ਹਾਂ ਦੇਖਦੇ ਹੋ
ਤੁਸੀਂ ਸੀਸੀਟੀਵੀ ਫੁਟੇਜ ਦੇਖੀ, ਉਹਦੇ ਵਿੱਚ ਕੀ ਵੇਖਣ ਨੂੰ ਮਿਲਿਆ?
ਦਸ ਤੋਂ ਬਾਰਾਂ ਜਾਣੇ ਜਿਹੜੇ ਦੱਸੇ ਕਿ ਆਏ ਆ ਤੇ ਇਹਨਾਂ ਨੇ ਵੱਢ ਟੁੱਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੁਕਾਨ ਦੀ ਭੰਨ
ਕਿੰਨੇ ਕੁ ਲੋਕ ਜਿਹੜੇ ਘਾਇਲ ਹੋਏ ਨੇ?
ਦੋ ਇਹਨਾਂ ਦੇ ਬ੍ਰਦਰ ਜਿਹੜੇ ਨੇ ਹਸਪੀਟਲ ਦਾਖਲ ਨੇ, ਇੱਕ ਜਿਹੜੇ ਬ੍ਰਦਰ ਇੱਥੇ ਨੇ ਉਹਨਾਂ ਨੂੰ ਵੀ ਥੋੜ੍ਹੀ ਚੋਟ।
ਕੀ ਹਾਲਾਤ ਨੇ ਉਹਨਾਂ ਦੇ?
ਉਹ ਦੋ ਠੀਕ ਨੇ ਜੀ, ਡੇਂਜਰ ਦੇ ਵਿੱਚ ਨਹੀਂ ਨੇ ਤੇ ਤੀਜੇ ਬ੍ਰਦਰ ਤਾਂ ਸਾਡੇ ਕੋਲ ਇੱਥੇ ਨੇ ਜਿਨ੍ਹਾਂ ਦੀ ਸਟੇਟਮੈਂਟ ਹੈ।
ਸਰ, ਕੁਛ ਹੀ ਦੂਰੀ ਤੇ ਜਿਹੜਾ ਥਾਣਾ ਪੈਂਦਾ ਵਾ ਬੜਾ
ਥਾਣਾ ਕੁਛ ਹੀ ਦੂਰੀ ਦੇ ਉੱਤੇ ਪੈਂਦਾ ਹੈ ਤੇ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਦਿੱਤੀ। ਔਰ ਅੱਜ ਇਹ ਹਾਲਾਤ ਦੇਖ ਲਓ ਮਿਲਾਪ ਚੌਕ ਦੇ ਵਿੱਚ, ਇਹ ਦੁਕਾਨਦਾਰ ਆ ਦੁੱਗਲ ਵਾਲੇ ਔਰ ਇਹਨਾਂ ਦੇ ਅੰਦਰ ਆ ਕੇ ਕਿਰਪਾਨਾਂ ਮਾਰ ਗਏ ਇਹਨਾਂ ਨੂੰ। ਇਹਨਾਂ ਦੀ ਦੁਕਾਨ ਦਾ ਤੁਸੀਂ ਆਪ ਹੀ ਮੀਡੀਆ ਵਾਲੇ ਸਾਰੇ ਦੇਖਦੇ ਹੋ। ਇੱਥੋਂ ਤੁਸੀਂ ਲਾਅ ਐਂਡ ਆਰਡਰ ਦਾ ਦੇਖ ਲਓ ਵੀ ਕਿਹੋ ਜਿਹੇ ਹਾਲਾਤ ਅੱਜ।
ਜੇ ਗੱਲ ਕਰੀਏ ਬੇਰੀ ਸਾਹਿਬ, ਕੁਝ ਹੀ ਅ, ਮਤਲਬ ਕਿ ਸੌ ਤੋਂ ਸਵਾ ਸੌ ਮੀਟਰ ਦੀ ਦੂਰੀ ਦੇ ਉੱਤੇ ਥਾਣਾ ਹੈ।
ਹਾਂਜੀ।
ਲੇਕਿਨ ਫਿਰ ਵੀ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਥਾਣੇ ਦੇ ਐਸਐਚਓ ਸਾਹਿਬ ਆਏ ਸੀਗੇ, ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਸ਼ਾਇਦ ਤੇ ਕਿਸ ਹਾਲਾਤ ਵਿੱਚ ਸੀਗੇ ਉਹ।
ਕੀ ਹਾਲਾਤਾਂ ਸੀ, ਤੁਸੀਂ ਦੱਸ ਦਿਓ।
ਮੈਂ ਤੇ ਤੁਹਾਨੂੰ ਮੈਂ ਹੁਣ
ਮੇਰੇ ਹਿਸਾਬ ਨਾਲ ਕੀ ਹਾਲਾਤ, ਕਿੱਦਾਂ ਹਾਲਾਤ ਸੀਗੇ?
ਇਹ ਜਿਹੜੇ ਐਸਐਚਓ ਸਾਹਿਬ ਆਏ ਸੀਗੇ, ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ, ਉਹ ਤੁਸੀਂ ਸਾਰਿਆਂ ਨੇ ਆਪ ਹੀ ਦੇਖਿਆ।
ਇਹੀ ਕਾਰਨ ਸੀਗਾ ਕਿ ਜਿਹੜੇ ਮੌਕੇ ਤੇ ਨਹੀਂ ਪਹੁੰਚੇ ਸੀ?
ਫਿਰ ਇਹੀ ਹਾਲਾਤ ਇਹੀ ਕਾਰਨ।
ਜਿਹੜੇ ਹਾਲਾਤ ਦੀ ਤੁਸੀਂ ਗੱਲ ਕਰ ਰਹੇ ਹੋ।
ਫਿਰ ਕਿਸ ਤਰ੍ਹਾਂ ਦੇ ਦਿਓ ਇਸ ਹਾਲਾਤਾਂ ਜਾਣਾ ਉਹਨਾਂ ਦਾ?
ਇਹੀ ਹਾਲਾਤ ਹੋਣੇ ਆ ਵੀ ਇਸੇ ਕਰਕੇ ਮੌਕੇ ਤੇ ਨਹੀਂ ਆਏ।
ਗੱਲ ਸੁਣ ਲਓ, ਐਮਐਲਏ ਸਾਹਿਬ ਬੇਰੀ ਵਰਗਾ ਕਿਤੇ ਨਹੀਂ ਮਿਲ ਸਕਦਾ।
ਨਹੀਂ ਨਹੀਂ।
ਬੇਰੀ ਸਾਹਿਬ, ਬੇਰੀ ਸਾਹਿਬ।
ਬੇਰੀ ਸਾਹਿਬ, ਅ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਦੀ ਗੱਲ ਕਰੀਏ ਤੇ ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ ਨੇ ਤੁਹਾਨੂੰ?
ਦੇਖੋ, ਜਦੋਂ ਸਾਰੀਆਂ ਚੌਂਕੀਆਂ ਥਾਣਿਆਂ ਤੋਂ ਪੈਸੇ ਮੰਗਣੇ ਆ ਤੇ ਫਿਰ ਹਾਲਾਤ ਇਦਾਂ ਦੇ ਹੀ ਹੋਣੇ ਆ। ਆਪਾਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਦੇਖਦੇ ਨਹੀਂ ਪਏ, ਅਸੀਂ ਦੂਸਰੇ ਪਾਸੇ ਦੇਖੀ ਜਾਂਦੇ ਪਏ ਆ। ਔਰ ਅੱਜ ਜੋ ਮਿਲਾਪ ਚੌਕ ਦੇ ਵਿੱਚ ਦੁੱਗਲ ਜਾਮ ਵਾਲਿਆਂ ਦੇ ਹਾਲਾਤ ਹੋਏ ਆ, ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ, ਔਰ ਅੱਜ ਆ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਕਿਰਪਾਨਾਂ ਮਾਰੀਆਂ, ਇੱਕ ਲੜਕੇ ਦੇ ਸਿਰ ਤੇ ਲੱਗੀਆਂ, ਉਹ ਹਸਪੀਟਲ ਦੇ ਵਿੱਚ ਹੈ। ਸਾਰੀ ਦੁਕਾਨ ਤੋੜ ਗਏ ਆ। ਇਹਨਾਂ ਦੀ ਚੈਨੀ ਚੁਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਸੀ ਖੁਰਦ ਬੁਰਦ ਕਰਕੇ ਗਏ ਆ, ਲੇਕਿਨ ਪੁਲਿਸ ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਮਤਲਬ ਬੇਰੀ ਸਾਹਿਬ, ਜਿਹੜੇ ਕੰਮ ਕਰਦੇ ਨੇ ਉਹ ਮਾੜੇ ਨੇ, ਜਿਹੜੇ ਲੁੱਟਾਂ ਖੋਹ ਕਰਦੇ ਨੇ ਉਹ ਚੰਗੇ ਰਹੇ ਨੇ?
ਹਾਂ, ਆਏ ਹਾਲਾਤ ਇਹੋ ਜਿਹੇ ਆਮ ਆਦਮੀ ਪਾਰਟੀ ਦੇ ਵਿੱਚ, ਜਿਹੜੇ ਲੁੱਟਾਂ ਖੋਹਾਂ ਕਰਦੇ ਉਹ ਚੰਗੇ ਆ, ਜਿਹੜੇ ਵਪਾਰ ਕਰਦੇ, ਜਿਹੜੇ ਮਿਹਨਤ ਕਰਦੇ ਆ, ਉਹਨਾਂ ਦੇ ਅੱਜ ਹਾਲਾਤ।